Mansa ਵਿੱਚ ਉਸ ਸਮੇਂ ਹਫੜਾ ਦਫੜੀ ਮੱਚ ਗਈ ਜਦੋਂ ਸ਼ਹਿਰ ਦੇ ਵਿਚਕਾਰ ਇੱਕ ਕਬਾੜ ਦੀ ਦੁਕਾਨ ਨੂੰ ਭਿਅੰਕਰ ਅੱਗ ਲੱਗ ਗਈ। ਇਸ ਅੱਗ ਦਾ ਧੂੰਆਂ ਪੂਰੇ ਸ਼ਹਿਰ ਵਿੱਚ ਫੈਲ ਗਿਆ, ਜਿਸ ਨਾਲ ਹਰ ਬੰਦੇ ਨੂੰ ਸਾਹ ਲੈਣ ਵਿੱਚ ਬੜੀ ਦਿੱਕਤ ਆਈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿਚਕਾਰ ਹੋਣ ਕਾਰਨ ਇਸ ਅੱਗ ਦੇ ਚਲਤੇ ਵੱਡਾ ਨੁਕਸਾਨ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਸੀ, ਪਰੰਤੂ ਸਮਾਂ ਰਹਿੰਦੇ ਹੀ ਅੱਗ ਤੇ ਕਾਬੂ ਪਾ ਲਿਆ ਗਿਆ, ਜਿਸ ਕਰਕੇ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਹੁਣ ਪ੍ਰਸ਼ਾਸਨ ਜਾਂਚ ਦੀ ਗੱਲ ਕਰ ਰਿਹਾ ਹੈ ਕਿ ਅਗਰ ਇਸ ਸੰਬੰਧੀ ਕੋਈ ਸ਼ਿਕਾਇਤ ਮਿਲਦੀ ਹੈ ਤਾਂ ਉਹ ਕਾਰਵਾਈ ਕਰ ਸਕਦੇ ਹੈ। ਫਿਲਹਾਲ ਲੋਕ ਆਲੇ ਦੁਆਲੇ ਤੋਂ ਆਪਣਾ ਸਮਾਨ ਚੱਕਣ ਦੀ ਕੋਸ਼ਿਸ਼ ਦੇ ਵਿੱਚ ਲਗਾਤਾਰ ਲੱਗ ਰਹੇ ਹਨ ਅਤੇ ਇਸ ਅੱਗ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਅੱਗ ਕਿਸ ਤਰ੍ਹਾਂ ਲਾਈ ਗਈ, ਕਿਉਂਕਿ ਇਸ ਕਬਾੜ ਦੀ ਦੁਕਾਨ ਤੇ ਵੱਡੇ ਪੱਧਰ ਤੇ ਟਾਇਰ ਗੱਡੀਆਂ ਦੇ ਪਏ ਸੀ, ਜਿਸ ਕਰਕੇ ਧੂੰਆਂ ਹੈ ਜਿਹੜਾ ਬਹੁਤ ਵੱਡੀ ਪੱਧਰ ਤੇ ਸ਼ਹਿਰ ਦੇ ਵਿੱਚ ਫੈਲ ਗਿਆ ਸੀ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਅੱਗ ਬੁਝਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ। ਮੌਕੇ ਤੇ ਸਿਟੀ 2 ਦੇ ਥਾਣਾ ਮੁਖੀ ਕਰਮਜੀਤ ਸਿੰਘ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਅੱਗ ਦੇ ਕਾਰਨਾਂ ਦਾ ਦੱਸਿਆ ਕਿ ਕਿਸ ਤਰ੍ਹਾਂ ਅੱਗ ਲੱਗੀ। ਸੁਣਦੇ ਹਾਂ ਉਹਨਾਂ ਤੋਂ ਅਤੇ ਗੁਆਂਢੀਆਂ ਤੋਂ ਕਿ ਇਹ ਅੱਗ ਦਾ ਕੀ ਕਾਰਨ ਹੈ।
10 ਕੁ ਮਿੰਟ ਪਹਿਲਾਂ DCR ਬਠਿੰਡੇ ਤੋਂ ਫੋਨ ਆਇਆ ਸੀ ਵੀ ਇੱਥੇ ਕੋਈ ਕਬਾੜ ਦੀ ਦੁਕਾਨ ਹੈ ਰਾਮਬਾਗ ਰੋਡ ਤੇ, ਉੱਥੇ ਕੋਈ ਅੱਗ ਲੱਗੀ ਹੈ ਕੁਦਰਤੀ ਤੇ ਅਚਾਨਕ, ਹਜੇ ਤੱਕ ਕਾਰਨ ਉਹਦਾ ਪਤਾ ਨਹੀਂ ਲੱਗ ਸਕਿਆ। ਇੱਥੇ ਕਬਾੜ ਦਾ ਸਮਾਨ, ਟਾਇਰ ਵਗੈਰਾ ਪਏ ਸੀ ਕਬਾੜੀਏ ਦੇ, ਉਹਨਾਂ ਨੂੰ ਅੱਗ ਲੱਗੀ। ਹੁਣ ਵੈਸੇ ਫਾਇਰ ਬ੍ਰਿਗੇਡ ਵੀ ਆ ਚੁੱਕੀ ਹੈ, ਕੰਟਰੋਲ 'ਚ ਆ ਸਥਿਤੀ। ਪਰ ਅੱਗੇ ਤੋਂ ਇਹਨੂੰ ਅਸੀਂ ਅਵੇਅਰ ਕਰਾਂਗੇ ਵੀ ਇਹੋ ਜਿਹਾ ਜਿਹੜਾ ਆਬਾਦੀ ਵਾਲੀ ਜਗ੍ਹਾ ਤੇ ਨਾ ਰੱਖਿਆ ਜਾਵੇ ਇਹੋ ਜਿਹਾ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਹੋਇਆ ਜੀ, ਕੋਈ ਨਹੀਂ।
ਸਰ, ਕੋਈ ਕਾਰਵਾਈ ਇਸ ਦੇ ਵਿੱਚ?
ਕਾਰਵਾਈ ਫਿਲਹਾਲ ਤਾਂ ਕੋਈ ਨਹੀਂ, ਜੇ ਸਾਡੇ ਕੋਲ ਕੋਈ ਸ਼ਿਕਾਇਤ ਕਰੂਗਾ ਫਿਰ ਉਸ ਹਿਸਾਬ ਨਾਲ ਕਰਾਂਗੇ।
ਤੁਹਾਡੇ ਘਰਾਂ ਦੇ ਕੋਲ ਜੀ ਕਬਾੜ ਪਿਆ ਸੀ, ਕੀ ਕਹਿਣਾ ਚਾਹੋਗੇ?
ਗਲਤੀ ਹੈ ਜੀ, ਵੈਸੇ ਤਾਂ ਦੇਖੋ ਸਾਰੇ ਆਂਢ ਗੁਆਂਢ ਦੇ ਵਿੱਚ ਪਿਆ ਸੀ। ਅਸੀਂ ਤਾਂ ਦੇਖਿਆ ਵੀ ਵੈਸੇ ਹੀ ਕੋਈ ਇੱਧਰ ਖਾਲੀ ਪਲਾਟ ਦੇ ਵਿੱਚ ਅੱਗ ਲੱਗ ਜਾਂ ਕੂੜੇ ਨੂੰ ਅੱਗ ਲਾਉਂਦੇ ਹੁੰਦੇ ਆ, ਵੀ ਉਹ ਵੈਸੇ ਹੀ ਲੱਗੀ ਹੋਈ ਹੈ। ਅਸੀਂ ਬਾਹਰ ਗਏ ਹੋਏ ਸੀਗੇ, ਸਾਡੇ ਵੀ ਜਿੰਦਾ ਲੱਗਿਆ ਹੋਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ ਤਾਂ ਅੱਗ ਵੱਧਦੀ ਜਾਂਦੀ ਸੀਗੀ, ਤਾਂ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਲਦੀ ਜਲਦੀ, ਫਿਰ ਮਤਲਬ ਕੰਟਰੋਲ ਤੋਂ ਬਾਹਰ ਹੋ ਗਈ। ਮਤਲਬ ਕਿ ਬਹੁਤ ਗਲਤੀ ਹੈ ਇਹ ਜਿਹੜਾ ਇੱਥੇ ਪਿਆ ਹੈਗਾ, ਇਹਨਾਂ ਨੂੰ ਇੰਨਾ ਇਹ ਜਿਹੜਾ ਮਟੀਰੀਅਲ ਰੱਖਣਾ ਨਹੀਂ ਚਾਹੀਦਾ ਗੁਆਂਢ ਦੇ ਵਿੱਚ, ਬਸ ਇਹੀ ਕਹਿਣਾ ਚਾਹਾਂਗਾ।
ਕਦੇ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਸੀ?
ਨਹੀਂ ਕਰਵਾਇਆ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੁਣ ਤੋਂ 9, 9:15 ਵਜੇ ਦੀ ਗੱਲ ਹੈ ਜੀ।
ਕਿੰਨਾ ਸਮਾਂ ਹੋ ਗਿਆ ਕਬਾੜ ਪਈ ਨੂੰ ਇੱਥੇ?
ਇੱਥੇ ਤਾਂ ਜੀ ਹੋ ਗਏ 2, 3, 4 ਸਾਲ ਹੋ ਗਏ ਜੀ।
ਪਹਿਲਾਂ ਨਹੀਂ ਗੱਲ ਕਿਸੇ ਕੋਲ ਕੀਤੀ ਵੀ ਇਹ ਹੋਣਾ ਨਹੀਂ ਚਾਹੀਦਾ ਜਾਂ ਹੋਣਾ ਚਾਹੀਦਾ?
ਨਹੀਂ, ਪਹਿਲਾਂ ਨਹੀਂ ਜੀ ਕਦੇ ਕੋਈ।
ਕੰਧ ਸਾਂਝੀ ਆ ਮੰਨ ਲਓ ਇਹ ਕਬਾੜ ਦੇ ਨਾਲ ਜਮਾ ਜੀ। ਅਸੀਂ ਆਪਦੇ ਜਵਾਕ ਕੱਢੇ, ਸਿਲੰਡਰ ਕੱਢੇ, ਸਾਰਾ ਸਮਾਨ ਕੱਢਿਆ। ਹੁਣ ਸਾਨੂੰ ਵੀ ਆਪ ਨੂੰ ਖਤਰਾ ਹੈਗਾ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਇੱਥੇ ਜਿਹੜਾ ਸਮਾਨ ਪਿਆ ਉਹ ਚੱਕਿਆ ਜਾਵੇ ਜੀ। ਕੱਲ ਨੂੰ ਵੀ ਅਸੀਂ ਮੰਨ ਲਓ ਇੱਥੇ ਹੀ ਰਹਿਣਾ ਗਾ, ਅਸੀਂ ਤਾਂ ਜਾ ਨਹੀਂ ਸਕਦੇ ਨਾ, ਜਵਾਕ ਘਬਰਾਏ ਹੋਏ ਆ ਮੰਨ ਲਓ ਜੀ। ਕੱਲ ਨੂੰ ਕੋਈ ਹਾਦਸਾ ਹੋ ਜੇ, ਮੈਂ ਮੰਨ ਲਓ 3 ਕਿਲੋਮੀਟਰ ਤੋਂ ਭੱਜ ਕੇ ਆਇਆ, ਕਿਉਂਕਿ ਮੇਰੀ ਕੰਧ ਸਾਂਝੀ ਹੈ, ਫਿਰ ਮੈਂ ਤਾਂ ਭੱਜ ਕੇ ਆਉਣੀ ਸੀ ਨਾ। ਹੁਣ ਜੇ ਕੱਲ ਨੂੰ ਕੋਈ ਗੱਲਬਾਤ ਹੋ ਜਾਏ, ਕੌਣ ਜ਼ਿੰਮੇਵਾਰ ਆ ਜੀ ਉਹਦਾ?
ਪਹਿਲਾਂ ਪ੍ਰਸ਼ਾਸਨ ਨੂੰ ਕਦੇ ਜਾਣੂ ਨਹੀਂ ਕਰਾਇਆ?
ਨਹੀਂ, ਪ੍ਰਸ਼ਾਸਨ ਨੂੰ ਜਾਣੂ ਨਹੀਂ ਕਰਵਾਇਆ, ਜਾਣੂ ਤਾਂ ਨਹੀਂ ਕਰਵਾਇਆ ਵੀ ਗੁਆਂਢ ਆਈ ਇਹ, ਕੋਈ ਗੱਲ ਨਹੀਂ, ਪਿਆ ਸਮਾਨ ਪਿਆ ਜੀ।
ਅਸੀਂ ਇਹਨਾਂ ਨੂੰ ਦੋ
ਟੈਂਪਰੇਚਰ ਹੀ ਇੰਨਾ ਹੋ ਗਿਆ।
ਹੁਣ ਟੈਂਪਰੇਚਰ ਨਾ ਹੋ ਕੇ ਕੀਤਾ ਉਹਦੇ ਨਾਲ ਅੱਗ ਲੱਗੀ ਹੋਵੇ। ਦੇਖੋ ਜੀ, ਇਹ ਬਾਕੀ ਕੀਤਾ ਕਿਸੇ ਨੇ ਲਾਈ ਹੋਵੇ, ਇਹ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਨਾ ਜੀ। ਪਰ ਅੱਗ ਲੱਗੀ ਆਪਾਂ ਨੂੰ ਪਤਾ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ,
ਤੁਸੀਂ ਐ ਲਾ ਲਓ, ਸਾਡਾ ਚਵਾਰਾ ਹੈਗਾ, ਚਵਾਰੇ ਦੇ ਉੱਪਰ ਦੀ ਅੱਗ ਟੱਪੀ ਜਾਂਦੀ ਆ। ਇਸ ਤੋਂ ਬਾਅਦ ਕੀ ਕਰਾਂਗੇ ਜੀ? ਆਪ ਨੂੰ ਡਰ ਲੱਗੂ ਨਾ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਜੀ?
ਹਾਂ ਜੀ, 15-20 ਮਿੰਟਾਂ 'ਚ ਪਹੁੰਚ ਗਏ ਜੀ। ਹੁਣ ਅੱਗ ਬੁਝ ਰਹੀ ਹੈ ਮੰਨ ਲਓ, ਪਰ ਇੱਕ ਵਾਰੀ ਤਾਂ ਡਰ ਆਣਾ ਜੀ।